ਇਹ ਆ ਗਿਆ ਭਾਜੀ ਮੈਕਲੋਡਗੰਜ ਦਾ ਜਿਹੜਾ ਮੇਨ ਬਾਜ਼ਾਰ ਆ, ਤੇ ਇਸ ਤੋਂ ਅੱਗੇ ਅਸੀਂ ਜਾ ਰਹੇ ਹਾਂ ਵਾਟਰਫਾਲ ਵੱਲ ਜਾ ਰਹੇ ਹਾਂ। ਅੱਜ ਤੁਹਾਨੂੰ ਵਾਟਰਫਾਲ ਦਿਖਾਵਾਂਗੇ ਅਸੀਂ। ਆਹ ਵਾਟਰਫਾਲ ਨੂੰ ਜਾਣ ਵਾਲਾ ਰਸਤਾ ਹੈ। ਆਹ ਰਸਤੇ 'ਚ ਕੈਫੇ ਵਗੈਰਾ ਬਣੇ ਹੋਏ ਆ, ਬਹੁਤ ਸੋਹਣਾ ਵਧੀਆ, ਬਹੁਤ ਤਰ੍ਹਾਂ ਦੇ ਕੈਫੇ ਆ, ਕਿਉਂਕਿ ਇੱਥੇ ਜ਼ਿਆਦਾਤਰ ਯੂਰਪੀਅਨ ਲੋਕ ਵੀ ਬਹੁਤ ਆਉਂਦੇ ਆ ਤੇ ਯੂਰਪੀਅਨ ਕੈਫੇ ਵੀ ਬਹੁਤ ਜ਼ਿਆਦੇ ਆ। ਤੇ ਆਹ ਤਾਂ ਚਲੋ ਆਪਣੇ ਟ੍ਰੈਡੀਸ਼ਨਲ ਜਿੱਦਾਂ ਵੀ ਇੰਡੀਅਨ ਲਾ ਲਓ ਤੁਸੀਂ, ਉਹ ਹੈ। ਆ ਮਤਲਬ ਇਸ ਸਾਈਡ ਜਿਹੜਾ ਕੀ ਹੈ ਵਾਟਰਫਾਲ ਹੈ, ਅਸੀਂ ਉਸ ਸਾਈਡ ਜਾ ਰਹੇ ਹਾਂ। ਅੱਜ ਵੈਸੇ ਟੂਰਿਸਟ ਘੱਟ ਲੱਗ ਰਹੇ, ਕਿਉਂਕਿ ਜ਼ਿਆਦਾਤਰ ਸ਼ਨੀ ਐਤਵਾਰ ਜਿਹੜਾ ਟੂਰਿਸਟ ਜ਼ਿਆਦਾ ਹੁੰਦਾ ਹੈ, ਤੇ ਅੱਜ ਮਤਲਬ ਤੁਸੀਂ ਕਹਿ ਸਕਦੇ ਆ ਵੀ ਘੱਟ ਹੀ ਆ ਮਤਲਬ, ਕਿਉਂਕਿ ਸ਼ਨੀ ਐਤਵਾਰ ਜਿਹੜਾ ਟੂਰਿਸਟ ਆ ਇੱਥੇ ਬਹੁਤ ਜ਼ਿਆਦਾ ਹੁੰਦਾ। ਅੱਜ ਕਰਾਊਡ ਘੱਟ ਹੈ, ਲੇਕਿਨ ਫਿਰ ਵੀ ਐਵਰੇਜ ਰਸ਼ ਹੈਗਾ ਇੱਥੇ, ਤੇ ਬਾਕੀ ਪਹਿਲਾਂ ਸ਼ਨੀ ਐਤਵਾਰ ਨਾਲੋਂ ਘੱਟ ਹੈ। ਆਹ ਭਾਗਸੂਨਾਗ ਮੰਦਿਰ ਹੈ ਜਿਹੜਾ ਇੱਥੋਂ ਦਾ ਫੇਮਸ ਹੈ। ਭਾਗਸੂਨਾਗ ਹੀ ਇਹਦਾ ਝਰਨੇ ਦਾ ਨਾਮ ਹੈ ਤੇ ਭਾਗਸੂਨਾਗ ਟੈਂਪਲ ਹੈ ਜੀ ਆਹ। ਆਹ ਇੱਥੇ ਇੱਕ ਨੈਚੁਰਲ ਸਵੀਮਿੰਗ ਪੂਲ ਬਣਿਆ ਹੋਇਆ ਜੀ, ਇਹਨਾਂ ਆਪਾਂ ਦੇਖ ਸਕਦੇ ਹਾਂ। ਮੈਂ ਤੁਹਾਨੂੰ ਦਿਖਾ ਕੇ ਆਉਣਾ ਇੱਕ ਮਿੰਟ। ਇੱਥੇ ਸ਼ਾਇਦ ਲਿਖਿਆ ਗੋਰਖਾ ਰਾਈਫਲਸ, ਇੰਡੀਅਨ ਆਰਮੀ ਦੇ ਇੱਕ ਰੈਜੀਮੈਂਟ ਹੈ। ਤੇ ਆ ਇੱਥੇ ਮਤਲਬ ਲੋਕ ਨਹਾ ਰਹੇ ਆ, ਇੱਥੇ ਕੋਈ ਰੋਕ ਟੋਕ ਨਹੀਂ ਕਿਸੇ ਵੀ ਤਰ੍ਹਾਂ ਦੀ। ਤੇ ਇਹ ਉੱਪਰੋਂ ਜਿਹੜਾ ਪਾਣੀ ਆ ਰਿਹਾ, ਇਹ ਝਰਨੇ ਤੋਂ ਉੱਪਰੋਂ ਪਾਣੀ ਆ ਰਿਹਾ, ਉਹ ਝਰਨੇ ਵੱਲ ਮੈਂ ਹੁਣ ਤੁਹਾਨੂੰ ਲੈ ਕੇ ਜਾਊਂਗਾ। ਤੇ ਇਹ ਜਿਹੜਾ ਪਾਣੀ ਉੱਥੋਂ ਆ ਰਿਹਾ ਤੇ ਇਦਾਂ ਮਤਲਬ ਸਵੀਮਿੰਗ ਪੂਲ ਦੇ ਵਿੱਚ ਆਉਂਦਾ ਪਾਣੀ, ਸਵੀਮਿੰਗ ਪੂਲ ਤੋਂ ਇਹ ਪਾਣੀ ਜਿਹੜਾ ਕਿ ਅੱਗੇ ਫਿਰ ਡਰੇਨ ਹੋ ਜਾਂਦਾ, ਮਤਲਬ ਅੱਗੇ ਦੀ ਅੱਗੇ ਨਿਕਲ ਜਾਂਦਾ ਪਾਣੀ। ਇੱਥੇ ਲੋਕ ਨਹਾਉਂਦੇ ਆ, ਬੜਾ ਵਧੀਆ, ਇੱਥੇ ਠੰਡਾ ਇੱਕਦਮ ਨੈਚੁਰਲ ਪਾਣੀ ਹੈ ਤੇ ਬੜਾ ਵਧੀਆ ਨਹਾਉਣ ਦਾ ਮਜ਼ਾ ਇੱਥੇ ਪੂਰਾ, ਬਹੁਤ ਠੰਡਾ। ਬਾਈ ਪਾਣੀ ਪਾਣੀ ਠੰਡਾ ਵੀਰੇ?
ਨਹੀਂ, ਗਰਮ ਕੀਤਾ, ਗਰਮ ਕੀਤਾ ਹੋਇਆ ਹੈ।
ਪੂਰਾ ਠੰਡਾ ਪਾਣੀ ਹੈ ਯਾਰ, ਬਰਫੀਲਾ ਪਾਣੀ ਕਹਿ ਸਕਦੇ ਆ ਵੈਸੇ। ठीक है, अब बिहार में तो मौसम अच्छा चल रहा है अभी।
हाँ, बहुत गर्मी है भाई, भाई।
गर्मी है पूरी
तो अच्छा ब्लॉग बना रहे।
अच्छा, नहीं नहीं वो बात नहीं है, वैसे पूछना कोई बंदा मिला था, बोल रहा है कि अभी उधर मौसम सही चल रहा है बिहार में।
भाई पचास।
Okay okay okay
feel like साठ।
Okay, feel like साठ, ਠੀਕ ਹੈ। ਬਿਲਕੁਲ ਨੈਚੁਰਲ ਪਾਣੀ ਹੈ ਬਈ, ਇੱਕ ਵਾਰੀ ਜ਼ਰੂਰ ਸਾਰਿਆਂ ਨੂੰ ਮਜ਼ਾ ਲੈਣਾ ਚਾਹੀਦਾ। ਸ਼ਾਇਦ ਮੈਨੂੰ ਲੱਗਦਾ ਅਸੀਂ ਕੱਲ ਟਰਾਈ ਕਰਾਂਗੇ ਇੱਥੇ, ਆ ਇੱਥੇ ਮਤਲਬ ਅਸੀਂ ਨਹਾਵਾਂਗੇ ਆਪ ਵੀ। ਪੂਰਾ ਮਜ਼ਾ ਹੈ ਯਾਰ ਇੱਥੇ, ਪੂਰਾ ਨਜ਼ਾਰਾ ਹੈ।
ਨਾ ਬਈ ਝਰਨੇ ਵੱਲ ਜਾਣ ਵਾਲਾ ਰਸਤਾ ਅ, ਕਾਫੀ ਭੀੜਾ ਹੈ ਤੇ ਪਰ ਜ਼ਿਆਦਾ ਨਹੀਂ ਹੈ, ਥੋੜਾ ਹੀ ਹੈ।
ਜ਼ਿਆਦਾ ਨਹੀਂ ਪੀਣਾ, ਥੋੜਾ ਹੀ।
ਤੇ ਦੇਖੋ ਬਈ।
ਉਹ ਬਹੂ ਰੱਖੇ
ਹਾਂਜੀ ਬਾਈ, ਹੁਣ ਅਸੀਂ ਜਾਵਾਂਗੇ ਉੱਪਰ ਜਿੱਥੇ ਤੁਹਾਨੂੰ ਨਜ਼ਰ ਜਾ ਰਹੀ ਤੁਹਾਡੀ, ਉਹ ਲਾਸਟ ਪੁਆਇੰਟ ਤੇ ਜਾਵਾਂਗੇ ਅਸੀਂ। ਹਾਂ, ਇੱਥੇ ਕੈਫੇ ਵਗੈਰਾ ਬਣੇ ਹੋਏ ਆ ਖਾਣ ਪੀਣ ਦੇ। ਇਸ ਤੋਂ ਅੱਗੇ ਦਾ ਰਸਤਾ ਤੁਹਾਨੂੰ ਦਿਖਾਉਂਦੇ ਆ ਸਾਰਾ, ਪੂਰਾ ਦੇਖਣ ਵਾਲਾ ਵਿਊ ਹੈ, ਕਿਉਂਕਿ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਕਰਕੇ ਥੋੜਾ ਨਾ ਜ਼ਿਆਦਾ ਮਜ਼ੇਦਾਰ ਮਾਹੌਲ ਬਣਿਆ ਹੋਇਆ ਮਤਲਬ। ਤੇ ਅੱਗੇ ਅੱਗੇ ਚੱਲਦੇ ਆ, ਦਿਖਾਉਂਦੇ ਤੁਹਾਨੂੰ। ਆ ਵੇਖੋ ਵੀ ਬੜਾ ਤੰਗ ਰਸਤਾ ਪਰ ਹੈ ਪੂਰਾ ਮਜ਼ੇਦਾਰ। ਉਹ ਬਈ ਲੋਕ ਥੱਲੇ ਵੀ ਫਿਰਦੇ ਆ, ਦੇਖੋ।
मैं शाम को आपको जो है ना आठ बजे फोन करके और मैं सारी उसकी नियम विधि आपको बताता हूँ कैसे करना है, गुरुजी ने क्या बोला है आपके लिए, वो सारी नियम विधि मैं समझा देता हूँ सर आपको।
ਮਨਜੀਤ ਸਰ, ਮਨਜੀਤ ਸਰ ਦੇਖੋ ਇੱਧਰ ਸਰ, ਕਿਵੇਂ ਨਜ਼ਾਰਾ ਆ ਰਿਹਾ ਫਿਰ?
हाँ हाँ हाँ, वो सारा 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 सारा
ਫੁੱਲ ਨਜ਼ਾਰਾ ਆ ਰਿਹਾ ਜੀ, ਬਿਲਕੁਲ ਫੁੱਲ ਨਜ਼ਾਰਾ।
ਪੂਰਾ ਨਜ਼ਾਰਾ ਹੈ।
आपको गुरु जी दोबारा से अच्छे से
ਆ
ਸਾਡਾ ਪਿੱਛੇ ਨਾ ਵੱਜ ਗਈ।
कर लीजिएगा आप। मैं आठ बजे करता हूँ।
ਕਿਵੇਂ ਆ, ਸੈੱਟ ਕੰਮ?
ਸੈਟਾ ਸੈਟਾ ਬਈ।
ਠੀਕ ਹੈ ਬਈ, ਠੀਕ ਹੈ।
ਹਾਲੇ
ਇਧਰ ਯਾਰ ਆ ਗਿਆ ਯਾਰ, ਆ ਬਾਈ ਯਾਰ ਆ ਗਿਆ। ਲਾਸਟ ਟਾਈਮ ਇਹ ਬਾਈ ਦੇ ਨਾਲ ਗਾਣਾ ਗਾਇਆ ਸੀ ਯਾਰ।
ਹਾਂ, ਇੱਥੇ ਬਾਈ ਨਾਲ ਬੜੀ ਵਾਇਰਲ ਹੋਈ ਸੀ ਵੀਡੀਓ।
ਹਾਂ, ਵਾਇਰਲ ਤਾਂ ਨਹੀਂ ਹੋਈ ਪਰ ਕੰਮ ਸਹੀ ਸੀ ਯਾਰ।
ਨਹੀਂ ਯਾਰ, ਆਪਾਂ ਰੀਲ ਬਣਾ ਕੇ ਇੱਥੇ ਆਈ ਤੇ ਕਰਾਉਣਾ ਕਹਣਾ ਫਿਰ।
ਆ ਬਾਈ ਖਾਣ ਪੀਣ ਦੀਆਂ ਦੁਕਾਨਾਂ ਯਾਰ ਲੱਗੀਆਂ ਵਾ। ਆ ਬਾਈ ਮੋਮੋਸ ਵੇਚਦਾ, ਆ ਕੋਲਡ ਡਰਿੰਕ, ਪੈਟੀ, ਬ੍ਰੈਡ ਵਗੈਰਾ ਤੇ ਅਲੱਗ-ਅਲੱਗ ਯਾਰ। ਇਹਦਾ ਮੈਨੂੰ ਨਾਂ ਨਹੀਂ ਪਤਾ ਯਾਰ ਇਹਨੂੰ ਕੀ ਕਹਿੰਦੇ ਆ।
ਆਹ ਲਿਖਿਆ ਨਾ
ਹਾਂ, ਇਹਦਾ ਨਾਂ ਹੈਗਾ ਸਪਾਈਰਲ ਪੋਟੈਟੋ, ਸਪਾਈਰਲ ਪੋਟੈਟੋ। ਹਾਂ ਯਾਰ, ਵੈਸੇ ਜੇਕਰ ਮੰਨ ਕੇ ਚੱਲੋ ਵੀ ਮੀਂਹ ਦਾ ਮਾਹੌਲ ਨਹੀਂ ਹੁੰਦਾ ਇੱਥੇ, ਤਾਂ ਫਿਰ ਇੱਥੇ ਕਈ ਵਾਰੀ ਗਰਮੀ ਵੀ ਹੁੰਦੀ ਹੈ, ਲੇਕਿਨ ਗਰਮੀ ਉਸ ਟਾਈਪ ਦੀ ਨਹੀਂ ਆਪਾਂ ਕਹਿ ਸਕਦੇ। ਗਰਮੀ ਹੁੰਦੀ ਹੈ ਪਰ ਜ਼ਿਆਦਾ ਨਹੀਂ ਕਹਿ, ਲੇਕਿਨ ਹੁਣ ਤਾਂ ਨਿੱਕੀ ਨਿੱਕੀ ਕਣੀ ਪੈ ਰਹੀ ਹੈ ਤੇ ਬਹੁਤ ਵਧੀਆ ਮਾਹੌਲ ਆ ਇਸ ਟਾਈਮ ਤਾਂ, ਪੂਰਾ ਨਜ਼ਾਰਾ ਆ ਰਿਹਾ ਇਸ ਟਾਈਮ।
ਭਰਾ, ਇੱਥੇ ਮੈਂ ਸੈਲੀ ਪਾਈ।
ਮਨਜੀਤ ਕਹਿੰਦਾ ਇੱਕ ਵਾਰ ਮੈਂ ਇਸ ਰਸਤੇ ਤੇ, ਆਹ ਰਸਤਾ ਤੁਸੀਂ ਦੇਖ ਸਕਦੇ ਹੈ, ਇਸ ਰਸਤੇ ਤੇ ਕਹਿੰਦਾ ਇੱਕ ਵਾਰੀ ਬੈਲੀ ਸ਼ੂ ਪਾ ਕੇ ਮੈਂ ਆ ਗਿਆ ਸੀ। ਆ ਮੈਨੂੰ ਲੱਗਦਾ ਝਰਨਾ ਚੱਲ ਰਿਹਾ ਜੀ ਨੈਚੁਰਲ, ਦੇਖ ਲਓ ਕੁਦਰਤੀ।
ਤੂੰ ਆ ਪਾਸ ਆ ਗਿਆ, ਡਿੱਗੂਗਾ, ਤੇਰਾ ਪੈਰ ਸਲਿੱਪ ਹੋ ਜੂ, ਤੈਨੂੰ ਐ ਤੈਨੂੰ ਆਹ ਤੈਨੂੰ ਮੈਂ ਨਾਮ ਕੀ ਭਰਾਵਾ, ਇੱਕ ਥਾਂ ਤੇ ਹੋਣਾ ਡਿੱਗਿਆ।
ਹਾਂ ਬਾਈ, ਪਤਾ ਨਹੀਂ ਕੀ ਬਣਾਉਂਦਾ ਯਾਰ। ਅੱਛਾ, ਫੋਟੋ ਬਣਾ ਕੇ ਦਿੰਦੇ ਹੈ।
ਅੱਛਾ। ਤੇ ਸਾਰਿਆਂ ਦੇ ਲੱਤਾਂ ਬਾਹਾਂ ਪਹਿਲੀ ਰੀਤ ਫੋਟੋਆਂ ਬਣਾਈਆਂ ਤੇਰੇ ਮੈਨੂੰ ਪਤਾ।
ਇਹ ਸਾਰੇ ਡਿੱਗ ਪਏ।
ਆਹ ਬਈ ਰਸਤਾ ਜੇ ਤੁਸੀਂ ਮੰਨ ਕੇ ਚੱਲੋ, ਇਹਨੂੰ ਕੀ ਕਹਿੰਦੇ ਯਾਰ, ਸਕਾਈ ਸਾਈਕਲਿੰਗ ਕਰਨੀ ਹੈ ਤਾਂ ਫਿਰ ਤੁਸੀਂ ਇੱਧਰ ਜਾ ਸਕਦੇ ਹੋ, ਤੇ ਜੇਕਰ ਤੁਸੀਂ ਵਾਟਰਫਾਲ ਯਾਨੀ ਕਿ ਝਰਨੇ ਵੱਲ ਜਾਣਾ ਤੇ ਫਿਰ ਤੁਸੀਂ ਇੱਧਰ ਹੀ ਜਾਓਗੇ ਜਿੱਧਰ ਅਸੀਂ ਜਾ ਰਹੇ ਹਾਂ।
ਹੈਲੋ, ਕੌਣ? ਬਸ ਤੇ ਮੜੀਆਂ ਫੋਟੋਆਂ ਕਰਦੀ ਭਰਾ, ਵਧੀਆ ਸੋਹਣੀਆਂ ਜਿਹੀਆਂ।
ਬੜਾ ਯਾਰ ਔਖਾ ਰਸਤਾ ਬਾਈ, ਚੜ੍ਹਾਈ ਬਹੁਤ ਜ਼ਿਆਦਾ,
ਤੋਪਾ ਵੀ ਰਹਿ ਗਿਆ, ਵੀ ਦੇ ਗਿਆ।
ਬਹੁਤ ਔਖਾ ਲੱਗ ਰਿਹਾ ਚੜ੍ਹਨਾ, ਪਰ ਚੜਾਂਗੇ। ਲਾਸਟ ਈਅਰ ਵੀ ਚੜ੍ਹੇ ਸੀ ਤੇ ਹੁਣ ਵੀ ਚੜਾਂਗੇ। ਬਈ ਥੱਕ ਗਏ ਯਾਰ, ਬੁਰੀ ਤਰ੍ਹਾਂ ਥੱਕ ਗਏ ਯਾਰ। ਵੇਖ ਲਓ, ਪੂਰਾ ਸਾਹ ਚੜ ਗਿਆ ਤੇ ਪਰ ਹੁਣ ਜਾਣਾ ਤਾਂ ਪਊਗਾ। ਇਹ ਨਿੱਕੇ ਨਿੱਕੇ ਬੱਚੇ ਤੇ ਜੇ ਉਹਨਾਂ ਦੀਆਂ ਜੇ ਬੱਚਿਆਂ ਦੀਆਂ ਮਾਵਾਂ ਜਾ ਸਕਦੀਆਂ, ਬੱਚੇ ਜਾ ਸਕਦੇ, ਫਿਰ ਅਸੀਂ ਤਾਂ ਜਾ ਹੀ ਸਕਦੇ ਹਾਂ ਯਾਰ। ਬੜਾ ਸਾਹ ਚੜ ਗਿਆ ਯਾਰ। ਆਹ ਦੇਖ ਯਾਰ, ਬੱਕਰੀਆਂ ਕਿੱਥੇ ਚੜੀਆਂ ਫਿਰਦੀਆਂ। ਉਹ ਥੱਲੇ ਲੋਕ ਇੰਜੋਏ ਕਰ ਰਹੇ ਆ, ਪਰ ਬਾਰਿਸ਼ ਦੇ ਦਿਨਾਂ ਦੇ ਵਿੱਚ ਜਿਹੜੇ ਮਤਲਬ ਥੱਲੇ ਲੋਕ ਫਿਰਦੇ ਆ, ਇੱਥੇ ਜਾਣਾ ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਜ਼ਿਆਦਾਤਰ ਕੀ ਹੁੰਦਾ, ਕਹਿੰਦੇ ਕਈ ਵਾਰ ਇੱਥੇ ਬੱਦਲ ਫਟਣ ਦੀ ਘਟਨਾਵਾਂ ਕਈ ਵਾਰ ਹੋ ਚੁੱਕੀਆਂ, ਤੇ ਜੇ ਰੱਬ ਨਾ ਕਰੇ ਜੇ ਕੋਈ ਬੱਦਲ ਫਟਦਾ, ਫਿਰ ਝਰਨਾ ਇੱਕਦਮ ਹੜ੍ਹ ਦਾ ਰੂਪ ਲੈ ਲੈਂਦਾ। ਸੋ ਇਸ ਕਰਕੇ ਨੀਚੇ ਆਪਾਂ ਤਾਂ ਜਾਣਾ ਕਿਸੇ ਨੂੰ ਰਿਕਮੈਂਡ ਨਹੀਂ ਕਰਾਂਗੇ ਵੈਸੇ, ਤੇ ਨਾ ਹੀ ਕਿਸੇ ਦੇ ਵਿੱਚ ਪਰਸਨਲ ਇੰਟਰਫੇਅਰ ਆਪਾਂ ਕਰ ਸਕਦੇ ਹਾਂ। ਆਪਣਾ ਪਰਸਨਲ ਓਪੀਨੀਅਨ ਆ ਇਹ। ਮੈਂ
ਹੋਵੇ
ਯਾਰ ਆਹ ਨਹੀਂ ਸਮਝ ਆਇਆ ਵੀ ਕੀ ਲਿਖਿਆ ਯਾਰ, ਚੈਂਗੀ ਲਿਖਿਆ, ਪਤਾ ਨਹੀਂ ਚੈਂਗੀ ਲਿਖਿਆ, ਹਾਂ ਚੈਂਗੀ।
ਠੀਕ ਆ, ਤੇ ਆਪਣੇ ਪੰਜਾਬੀ ਦੇ ਹਿਸਾਬ ਨਾਲ ਚੰਗੀ ਮੰਨ।
ਬਈ ਯਾਰ ਵੈਸੇ ਤਾਂ ਪੂਰਾ ਸ਼ਾਨਦਾਰ ਵਿਊ ਆ ਦੇਖਣ ਵਾਲਾ। ਆਹ ਦੇਖੋ ਥੱਲੇ ਬੜੀ ਆ, ਬਹੁਤ ਜ਼ਿਆਦਾ ਘਾਟੀ ਆ ਥੱਲੇ।
ਬਈ ਯਾਰ ਨਜ਼ਾਰਾ ਪੂਰਾ ਇੱਥੇ, ਮਤਲਬ ਆਏ ਕਹਿ ਆਪਣੇ ਜੇ ਆਪਾਂ ਫਿਰੋਜ਼ਪੁਰ ਤੋਂ, ਮਤਲਬ ਕਿ ਯਾਰ ਪੰਜਾਬ ਦੇ ਕਿਸੇ ਵੀ ਏਰੀਆ ਤੋਂ ਲਾ ਲਓ ਤੇ ਤਿੰਨ ਸੌ ਕਿਲੋਮੀਟਰ, ਯਾਨੀ ਕਿ ਹੁਸ਼ਿਆਰਪੁਰ ਜਲੰਧਰ ਤੋਂ ਲਾਈਏ, ਚਲੋ ਦੋ ਸੌ ਕਿਲੋਮੀਟਰ ਲਾ ਲਓ, ਤੇ ਬਾਕੀ ਡੇਢ ਸੌ ਕਿਲੋਮੀਟਰ ਲਾ ਲਓ ਉਥੋਂ। ਤੇ ਜੇ ਆਪਾਂ ਆਪਣੇ ਫਿਰੋਜ਼ਪੁਰ ਤੋਂ, ਯਾਨੀ ਕਿ ਸਾਊਥ ਪੰਜਾਬ ਦਾ ਏਰੀਆ ਇੱਧਰ ਤੋਂ ਲੈ ਲਈਏ, ਫਿਰ ਮੰਨ ਕੇ ਚਲੋ ਵੀ ਤਿੰਨ ਸੌ ਕਿਲੋਮੀਟਰ ਦੇ ਗੇੜ 'ਚ ਪੈਂਦਾ, ਮਤਲਬ ਜ਼ਿਆਦਾ ਦੂਰ ਨਹੀਂ ਆਪਾਂ ਕਹਿ ਸਕਦੇ। ਹੁਸ਼ਿਆਰਪੁਰ ਤੋਂ ਸੌ ਕਿਲੋਮੀਟਰ ਹੈ। ਤੇ ਬਾਈ ਵੇਖਣ ਵਾਲੀ ਡੈਸਟੀਨੇਸ਼ਨ ਹੈ, ਜਾਂ ਜ਼ਿਆਦਾ ਮਹਿੰਗਾ ਵਾ, ਬਹੁਤ ਸੋਹਣਾ ਵਾ ਬਾਈ ਯਾਰ। ਤੇ ਵੈਸੇ ਇਹਨਾਂ ਦਿਨਾਂ 'ਚ ਚਲੋ ਫੈਮਿਲੀ ਦੇ ਨਾਲ ਆਉਣਾ ਚਾਹੀਦਾ ਵਾ, ਬਾਕੀ ਰਿਸਕ ਜ਼ਰੂਰ ਹੁੰਦਾ ਇਹਨਾਂ ਦਿਨਾਂ 'ਚ। ਹੁਣ ਰਿਸਕ ਦਾ ਕਾਰਨ ਇਹਨਾਂ ਦਿਨਾਂ 'ਚ ਬਣ ਜਾਂਦਾ ਬਾਰਿਸ਼ ਦੇ ਕਰਕੇ, ਲੈਂਡ ਸਲਾਈਡਿੰਗ ਵਗੈਰਾ ਜ਼ਿਆਦਾ ਹੁੰਦੀ, ਹੋਰ ਤਾਂ ਕੋਈ ਐਡਾ ਚੱਕਰ ਨਹੀਂ। ਕਿਵੇਂ ਬਾਈ, ਚਾਹ ਸਵਾਦ ਆ?
ਬਹੁਤ ਵਧੀਆ ਬਾਈ, ਬਹੁਤ ਸਵਾਦ
ਕਿਵੇਂ ਆ? ਆ ਵੀਰ ਉਹਨਾਂ ਨੇ ਚਾਹ ਬਣਾ ਕੇ ਦਿੱਤੀ ਯਾਰ, ਤੇ ਚਾਹ ਵੀ ਪੂਰੀ ਸਵਾਦ ਆ। ਅਸੀਂ ਅਸੀਂ ਵੀ ਚੈੱਕ ਕਰਦੇ ਪਏ ਆ। ਹਿਮਾਚਲੀ ਸਿੱਧੂ, ਇਹ ਮੇਰੇ ਯਾਰ ਸ਼ਾਇਦ ਕੋਈ ਖਾਣ ਵਾਲੀ ਚੀਜ਼ ਹੁੰਦੀ ਆ ਹਨਾ, ਆਪਾਂ ਤਾਂ ਖਾਂਦੇ ਨਹੀਂ ਯਾਰ, ਹੋਰ ਜਿਹਾ ਤਰ੍ਹਾਂ ਦਾ ਹੁੰਦਾ, ਦੇਖਿਆ ਤਾਂ ਹੈਗਾ। ਚਲੋ ਬਾਈ ਚਾਹ ਪੀ ਲਈ, ਹੁਣ ਚੱਲੀਏ ਇੱਕ ਦੁਬਾਰਾ ਤੁਹਾਨੂੰ ਵਾਟਰਫਾਲ ਦਿਖਾ ਦਈਏ ਤੁਹਾਨੂੰ ਹੁਣ। ਆ ਯਾਰ ਬਹੁਤ ਇੱਥੋਂ ਔਖਾ ਜਿਹਾ ਰਸਤਾ, ਦੇਖੋ ਲੋਕ ਕਿੱਦਾਂ ਆਉਂਦੇ ਆ, ਇੱਕ ਪਾਸੇ ਰੁਕਣਾ ਪੈਂਦਾ, ਧਿਆਨ ਨਾਲ ਹੀ, ਧਿਆਨ ਨਾਲ। ਬੜਾ ਔਖਾ ਰਸਤਾ, ਜਦੋਂ ਵੀ ਇੱਥੋਂ ਆਉਣਾ ਤੇ ਮੇਰਾ ਵੀ ਧਿਆਨ ਨਾਲ, ਇੱਕ ਪਾਸੇ ਪਹਿਲਾਂ ਦੂਸਰੇ ਬੰਦਿਆਂ ਨੂੰ ਲੰਘਣ ਦਿਓ, ਫਿਰ ਆਪ ਲੰਘੋ। ਉਹ ਯਾਰ ਤਾਂ ਵੀ ਲੋਕ ਬਹੁਤ ਫਿਰਦੇ ਆ।
ਤੇ ਜਿਹੜੇ ਇੱਥੇ ਰੁਕੇ ਸੀ ਕੈਫੇ ਯਾਰ ਤੈਨੂੰ
ਹਾਂ, ਇਹ ਕੈਫੇ ਹੀ ਜੁੜ ਗਿਆ ਯਾਰ, ਪਿਛਲੀ ਵਾਰੀ ਮੈਂ ਇੱਥੇ ਰੁਕਿਆ ਸੀ, ਪਤਾ ਨਹੀਂ ਕੀ ਚੱਕਰ ਬਣਿਆ ਬਈ, ਬੰਦ ਹੀ ਹੋ ਗਿਆ ਵਿਚਾਰਾ।
ਜਦੋਂ ਗਾਣਾ ਰਿਕਾਰਡ ਕੀਤਾ ਸੀ।
ਸਾਹ ਚੜ ਗਿਆ ਬਈ ਬਹੁਤ। ਲਓ ਬਾਈ ਜੀ, ਫਾਈਨਲੀ ਆਪਾਂ ਆ ਗਏ ਹਾਂ ਜੀ ਵਾਟਰਫਾਲ ਤੇ, ਪੰਜਾਬੀ ਵਿੱਚ ਝਰਨਾ। ਆਹ ਵਿਊ ਹੈ ਜੀ ਝਰਨੇ ਦਾ। ਤੇ
ਨਾ ਔਖਾ ਇਹ ਕੰਮ।
ਇੱਥੇ ਦਾ ਬਾਈ ਉਹ ਗੱਲ ਪੱਕੀ ਆ ਕਿ ਚੱਲ ਸੇਵਕਾ, ਕੰਮ ਖਤਰੇ ਵਾਲਾ ਹੀ ਆ।
ਵੈਸੇ ਇੱਕ ਗੱਲ ਤਾਂ ਯਾਰ ਬਈ ਪੱਕੀ ਆ, ਹਿਮਾਚਲ ਗਵਰਨਮੈਂਟ ਦਾ ਕੋਈ ਖਾਸ ਧਿਆਨ ਨਹੀਂ ਹੈਗਾ ਸਫਾਈ ਵੱਲ, ਕਿਉਂਕਿ ਯਾਰ ਬਿਲਕੁਲ ਮੇਨ ਡੈਸਟੀਨੇਸ਼ਨ ਦੇ ਉੱਤੇ ਯਾਰ ਖਾਣ ਪੀਣ ਵਾਲੀਆਂ ਦੁਕਾਨਾਂ ਬਣਾ ਰੱਖੀਆਂ, ਉਦਾਂ ਹੀ ਸਾਰਾ ਕੁਝ। ਚਲੋ ਇਸ ਗੱਲ ਨੂੰ ਛੱਡੋ, ਆਪਾਂ ਕੀ ਲੈਣਾ। ਤੁਸੀਂ ਹੁਣ ਇੱਥੋਂ ਦਾ ਵਿਊ ਦੇਖ ਲਓ, ਆਹ ਕੁਦਰਤੀ ਪਾਣੀ ਚੱਲ ਰਿਹਾ ਨੈਚੁਰਲ। ਲਓ ਜੀ, ਇਸ ਵੀਡੀਓ the and ਆਪਾਂ ਹੁਣ ਇੱਥੇ ਹੀ ਕਰਦੇ ਆਂ ਤੇ ਇਸ ਤੋਂ ਬਾਅਦ ਮਿਲਦੇ ਆਂ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ। ਬਾਕੀ ਕਿੱਦਾਂ ਦਾ ਲੱਗਿਆ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਵੀ ਕਰ ਦਿਓ। ਬਈ ਆਹ ਵਾ ਵਾਟਰਫਾਲ ਦੀ ਜਿਹੜੀ ਫਾਈਨਲ ਡੈਸਟੀਨੇਸ਼ਨ, ਲੋਕੀ ਇੰਜੋਏ ਕਰ ਰਹੇ ਆ, ਸ਼ਾਇਦ ਸਕੂਲਾਂ ਦੇ ਬੱਚੇ ਆਏ ਆ ਤੇ ਆਹ ਲੋਕ ਇੱਥੇ ਫੋਟੋ ਕਰਾ ਰਹੇ ਆ ਇਦਾਂ। ਤੇ ਬਾਕੀ ਆ ਇਹਦਾ ਥੱਲੇ ਦਾ ਵਿਊ ਹੈਗਾ, ਯਾਨੀ ਕਿ ਝਰਨੇ ਦਾ ਪਾਣੀ ਜਿਹੜਾ ਇੱਥੋਂ ਥੱਲੇ ਨੂੰ ਜਾਂਦਾ, ਉਸ ਸਾਈਡ ਤੋਂ ਲੋਕ ਆਉਂਦੇ ਆ। ਹਾਂ, ਇਧਰੋਂ ਲੋਕ ਆ ਰਹੇ ਆ ਤੇ ਆ ਬਾਕੀ ਇੱਥੇ ਕੈਫੇ ਵਗੈਰਾ ਬਣੇ ਹੋਏ ਆ। ਇਹ ਵੀ ਸ਼ਾਇਦ ਗਵਰਨਮੈਂਟ ਦੀ ਸਪੈਸ਼ਲ ਪਰਮਿਸ਼ਨ ਨਾਲ ਹੀ ਬਣਦੇ ਆ, ਲੇਕਿਨ ਇਹਨਾਂ ਵੀ ਸਫਾਈ ਦਾ ਇੱਥੇ ਮੰਦਾ ਹੀ ਹਾਲ ਹੈ। ਇਸ ਚੀਜ਼ ਵਾਲੇ ਪਾਸੇ ਹਿਮਾਚਲ ਗਵਰਨਮੈਂਟ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿੰਨਾ ਟੂਰਿਸਟ ਆਉਂਦਾ ਸਫਾਈ ਦਾ ਕਿਉਂਕਿ ਪ੍ਰਬੰਧ ਜ਼ਰੂਰੀ ਆ। ਦੇਖੋ, ਹਾਂ, ਬਾਕੀ ਫਿਰ ਵੀ ਚਲੋ ਬਹੁਤ ਵਧੀਆ ਇੱਥੇ ਨੈਚੁਰਲ ਵਿਊ ਬਹੁਤ ਵਧੀਆ ਨੇ, ਬਹੁਤ ਵਧੀਆ ਵੇਖਣ ਵਾਲਾ ਵਾ। ਆਉਣਾ ਚਾਹੀਦਾ ਸਾਰਿਆਂ ਨੂੰ, ਖਾਸ ਤੌਰ ਤੇ ਪੰਜਾਬ ਵਾਸੀਆਂ ਨੂੰ, ਕਿਉਂਕਿ ਨੇੜੇ ਪੈਂਦਾ ਆਪਾਂ ਨੂੰ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ। ਇਸ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਦੇ ਆਂ, ਦੇਖਦੇ ਆਂ ਇਸ ਤੋਂ ਬਾਅਦ ਕਿੱਥੇ ਜਾਣਾ ਤੇ ਉਹ ਵੀਡੀਓ ਤੁਹਾਨੂੰ ਦਿਖਾਵਾਂਗੇ ਫਿਰ ਜ਼ਰੂਰ। ਹੁਣ ਫਿਲਹਾਲ ਇਜਾਜ਼ਤ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਤੇ ਚੈਨਲ ਜ਼ਰੂਰ subscribe ਕਰਿਓ ਆਪਣਾ।